ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਟਾਈਮ ਮਾਰਨਿੰਗ ਦਾ ਤਕਰੀਬਨ ਪੌਣੇ ਸੱਤ ਹੋਏ ਆ ਤੇ ਇੱਧਰ ਆਪਾਂ ਰੱਖ ਦਿੱਤੀ ਹੈਗੀ ਚਾਹ। ਚਾਹ ਬਣਦੀ ਆ ਤੇ ਨਾਲ ਹੀ ਆਪਾਂ ਖਵਾਉਂਦੇ ਹੈਗੇ ਆ ਬੱਚਿਆਂ ਨੂੰ ਤੇ ਦਿਖਾਉਂਦੇ ਆ ਤੁਹਾਨੂੰ ਸਵੇਰ ਦੀ ਸ਼ਾਂਤ ਜੀ ਠੰਡੀ ਮਿੱਠੀ ਸਵੇਰ ਤੇ ਸੂਰਜ ਮਾੜਾ ਜਿਹਾ ਚਮਕ ਰਿਹਾ, ਸੋਹਣਾ ਦਿਨ ਆ, ਠੰਡਾ ਜਿਹਾ, ਕਿਉਂ ਹਜੇ ਮਾਰਨਿੰਗ ਹੈ ਨਾ, ਸਵੇਰੇ ਸਵੇਰੇ ਆ। ਤੇ ਮੈਂ ਤੁਹਾਨੂੰ ਹੁਣ ਇਹ ਤਾਂ ਨਹੀਂ ਕਹਿ ਸਕਦੀ ਵੀ ਇੱਥੇ ਚਿੜੀਆਂ ਦੀ ਚੀਂ ਚੀਂ ਸੁਣਦੀ ਆ, ਹਨਾ, ਉਹ ਕੁਛ ਨਹੀਂ ਗਾ, ਬਸ ਇੱਧਰੋਂ ਵੱਡੇ ਰੋਡ ਤੋਂ ਗੱਡੀਆਂ ਦੀ ਆਵਾਜ਼ ਆ ਰਹੀ ਆ ਤੇ ਇੱਥੇ ਬੜੀ ਸ਼ਾਂਤੀ ਜੀ ਆ, ਜਿੱਦਾਂ ਆਪਣੇ ਫੱਗਣ ਜਿਹੇ ਚ ਮਿੱਠੀ ਮਿੱਠੀ ਜੀ ਠੰਡ ਹੁੰਦੀ ਆ, ਐਵੇਂ ਦਾ ਮੌਸਮ ਆ ਤੇ ਸੂਰਜ ਹਜੇ ਨਿਕਲ ਰਿਹਾ ਹੈ। ਟਾਈਮ ਹਜੇ ਪੌਣੇ ਸੱਤ ਹੋਏ ਆ ਤੇ ਆਪਾਂ ਉਠਾਉਂਦੇ ਬੱਚਿਆਂ ਨੂੰ, ਚਾਹ ਪਾਣੀ ਪਿਆਉਂਦੇ ਆ ਤੇ ਕਰਦੇ ਆ ਆਪਾਂ ਦਿਨ ਦੀ ਸ਼ੁਰੂਆਤ। ਤੇ ਵੀਡੀਓ ਦੇ ਨਾਲ ਬਣੇ ਰਹੋ। ਜੇ ਚੈਨਲ ਤੇ ਪਹਿਲੀ ਵਾਰ ਹੁੰਨੇ ਆ ਤਾਂ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਤੇ ਅੱਜ ਆਪਾਂ ਤੁਹਾਨੂੰ ਦੇਵਾਂਗੇ ਕੋਈ ਨਵਾਂ ਸਰਪ੍ਰਾਈਜ਼। ਤੇ ਚਲੋ ਜੀ, ਵੀਡੀਓ ਦੇ ਨਾਲ ਬਣੇ ਰਹੋ, ਕਰਦੇ ਰਵਾਂਗੇ ਆਪਾਂ ਗੱਲਾਂ ਬਾਤਾਂ। ਚਲੋ ਜੀ, ਟਾਈਮ ਹੋ ਗਿਆ ਦੁਪਹਿਰ ਦਾ ਤੇ ਸਵੇਰ ਮਾਰਨਿੰਗ ਤੋਂ ਆਪਾਂ ਬਲੌਗ ਸ਼ੁਰੂ ਕੀਤਾ ਸੀ। ਮੈਂ ਤੁਹਾਨੂੰ ਕਿਹਾ ਸੀਗਾ ਵੀ ਅੱਜ ਤੁਹਾਨੂੰ ਕੁਝ ਆਪਾਂ ਸਪੈਸ਼ਲ ਦੱਸਾਂਗੇ ਤੇ ਮੈਂ ਤੁਹਾਨੂੰ ਦੱਸਣਾ ਸੀਗਾ ਸਕਿਨ ਕੇਅਰ ਬਾਰੇ। ਜਿੱਦਾਂ ਕਿ ਤੁਸੀਂ ਮੇਰੇ ਪਹਿਲੇ ਵੀ ਬਲੌਗ ਦੇਖੇ ਹੋਣਗੇ ਹੈ ਨਾ, ਤੇ ਹੋਣ ਵਾਲੇ ਵੀ ਤੁਸੀਂ ਦੇਖੋ। ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਇੰਡੀਆ ਤੋਂ ਫੋਰਨ ਕੰਟਰੀ ਆ ਗਈ ਕਰਕੇ ਤਾਂ ਹੀ ਮੇਰੇ ਫੇਸ ਤੇ ਇੰਨਾ ਨਿਖਾਰ ਆਇਆ ਜਾਂ ਗਲੋ ਆਇਆ। ਇਹਦੀ ਵੀ ਇੱਕ ਵਜ੍ਹਾ ਹੈਗੀ ਆ। ਮੇਰੀਆਂ ਬੇਟੀਆਂ ਨੇ ਮੇਰੇ ਤੋਂ ਆਹ ਮੰਗਵਾਇਆ ਸੀਗਾ ਇੰਡੀਆ ਤੋਂ ਸਕਰਬ ਤੇ ਆਹ ਵਾਲਾ ਸੀਗਾ ਪੈਕ, ਫਰੂਟ ਪੈਕ। ਇਹ ਬਹੁਤ ਸਸਤੇ ਮਿਲ ਜਾਂਦੇ ਆ, ਜਿੱਦਾਂ ਜ਼ਿਆਦਾ ਕੋਈ ਮੰਨ ਕੇ ਚੱਲੋ ਵੀ ਚਾਰ ਪੰਜ ਸੌ ਦੀ ਰੇਂਜ ਦੇ ਵਿੱਚ ਦੋਨੇ ਚੀਜ਼ਾਂ ਹੀ ਮਿਲ ਜਾਂਦੀਆਂ ਹੈਗੀਆਂ। ਜੇ ਆਪਣੇ ਕੋਲੇ ਬਾਈ ਦੀ ਵੀ ਆਪਣੇ ਪਿੰਡਾਂ ਦੇ ਵਿੱਚ ਆਪਣੇ ਕੋਲੇ ਨਾ ਇੰਨਾ ਟਾਈਮ ਹੁੰਦਾ ਵੀ ਆਪਾਂ ਪਾਰਲਰ ਤੇ ਜਾਈਏ, ਉੱਥੇ ਜਾ ਕੇ ਆਪਾਂ ਆਪਦਾ ਫੇਸ਼ੀਅਲ ਕਰਾ ਕੇ ਆਈਏ ਜਾਂ ਕਿੱਦਾਂ ਵੀ ਹੈ, ਹੈਨਾ। ਕਈ ਭੈਣਾਂ ਹੁੰਦੀਆਂ ਵੀ ਘਰੇ ਆਪਾਂ ਬਲੀਚ ਲਿਆ ਕੇ ਆਮ ਹੀ ਲੋਕ ਜ਼ਿਆਦਾਤਰ ਪਿੰਡਾਂ ਵਾਲੀਆਂ ਲਾ ਲੈਂਦੀਆਂ, ਹੈ ਨਾ। ਜਦੋਂ ਆਪਾਂ ਜ਼ਿਆਦਾ ਬਲੀਚ ਲਾਉਂਦੇ ਹਾਂ, ਉਹਦੇ ਨਾਲ ਵੀ ਆਪਣੀ ਸਕਿਨ ਥੋੜੀ ਨਾ ਡੈੱਡ ਹੋਣ ਲੱਗ ਜਾਂਦੀ ਹੈ। ਇਸ ਕਰਕੇ ਆਪਾਂ ਨੂੰ ਚਾਹੀਦਾ ਵੀ ਵਿੱਚ ਦੀ ਹਫਤਾ ਭਰ ਪੰਦਰਾਂ ਦਿਨਾਂ ਪਿੱਛੋਂ ਜਿੱਦਾਂ ਵੀ ਆਪਾਂ ਨੂੰ ਸਕਰਬ ਵੀ ਜ਼ਰੂਰ ਕਰਨਾ ਚਾਹੀਦਾ, ਜਿਹਦੇ ਨਾਲ ਆਪਣਾ ਫੇਸ ਤੇ ਨਿਖਾਰ ਵੀ ਵਧੀਆ ਆਉਂਦਾ, ਸਾਫ਼ ਵੀ ਹੋ ਜਾਂਦਾ, ਟੈਨਿੰਗ ਵੀ ਜਿਹੜੀ ਆਪਾਂ ਨੂੰ ਗਰਮੀ ਦੇ ਵਿੱਚ, ਜਿੱਦਾਂ ਹੁਣ ਐਤਕੀ ਗਰਮੀ ਬਹੁਤ ਪੈ ਰਹੀ ਸੀਗੀ, ਹੈ ਨਾ, ਆਪਣੇ ਕੋਲੇ ਨਹੀਂ ਟਾਈਮ ਹੁੰਦਾ ਪਾਰਲਰ ਤੇ ਜਾਣ ਦਾ। ਜੇ ਤੁਹਾਡੇ ਕੋਲੇ ਇਹ ਚੀਜ਼ ਵੀ ਹੈ ਨਹੀਂ, ਨਹੀਂ ਆਪਾਂ ਲਿਆ ਸਕਦੇ, ਇਹ ਹੈਗਾ ਲੋਟਸ ਦਾ ਹੈ ਸਕਰਬ, ਬਹੁਤ ਸਸਤਾ ਜਿਹਾ ਮਿਲ ਜਾਂਦਾ, ਦੋ ਢਾਈ ਸੌ ਦੀ ਰੇਂਜ ਦਾ ਹੈਗਾ।
ਤੇ ਫਿਰ ਤੁਸੀਂ ਜਿੱਦਾਂ ਚੌਲ ਥੋੜੇ ਜਿਹੇ ਆਪਾਂ ਮੈਕਸੀ ਚ ਕਰਕੇ ਦਰਦਰੇ ਜਿਹੇ ਕਰਕੇ ਉਹਨੂੰ ਥੋੜਾ ਜਿਹਾ ਵਿੱਚ ਪਾਣੀ ਪਾ ਲਓ ਜਾਂ ਵਿੱਚ ਵੀ ਰੋਜ਼ ਵਾਟਰ ਪਾ ਲਓ, ਹੈ ਨਾ, ਜਾਂ ਐਲੋਵੇਰਾ ਜੈਲ, ਆਪਣੇ ਘਰਾਂ ਦੇ ਵਿੱਚ ਆਮ ਹੀ ਐਲੋਵੇਰਾ ਲੱਗਿਆ ਹੁੰਦਾ, ਤੇ ਉਹਦੇ ਵਿੱਚੋਂ ਕਰਕੇ ਤੇ ਉਹਨੂੰ ਆਪਾਂ ਸਕਰਬ ਵੀ ਕਰ ਸਕਦੇ ਹਾਂ ਫੇਸ ਤੇ। ਤੇ ਮੈਂ ਹੁਣ ਜਿੱਦਾਂ ਮੈਂ ਹਫਤੇ 'ਚ ਇੱਕ ਵਾਰ ਆ ਜ਼ਰੂਰ ਕਰਦੀ ਹਾਂ ਸਕਰਬ ਪੈਕ। ਜਿੱਦਾਂ ਆਪਾਂ ਪਾਰਲਰ ਤੇ ਨਹੀਂ ਜਾਣਾ, ਹੁਣ ਮੈਂ ਤੁਹਾਨੂੰ ਇਹ ਦੱਸਣ ਲੱਗੀ ਵੀ ਪਾਰਲਰ ਤੇ ਨਹੀਂ ਜਾਣਾ, ਆਪਾਂ ਘਰੇ ਸਕਰਬ ਕਰਨਾ। ਮੰਨ ਲਓ ਆਪਾਂ ਨੂੰ ਆਹ ਸਕਰਬ ਮਿਲ ਗਿਆ, ਆਪਾਂ ਇਹ ਘਰੇ ਕਰਨਾ ਹੈ ਨਾ। ਮੈਂ ਤੁਹਾਨੂੰ ਦੱਸ ਰਹੀ ਸੀ ਵੀ ਜੇ ਬਾਈ ਦੀ ਵੇ ਨਹੀਂ ਆਪਾਂ ਸਕਰਬ ਵੀ ਨਹੀਂ ਲਿਆ ਸਕਦੇ, ਚੌਲਾਂ ਨੂੰ ਦਰਦਰਾ ਜਿਹਾ ਪੀਸ ਕੇ ਵਿੱਚ ਐਲੋਵੇਰਾ ਜੈਲ ਪਾ ਲਓ ਜਾਂ ਉਹਦੇ ਵਿੱਚ ਰੋਜ਼ ਵਾਟਰ ਪਾ ਲਓ, ਉਹਨੂੰ ਇਦਾਂ ਇਦਾਂ ਮਲ ਕੇ ਨਾ ਆਪਾਂ ਜਿੱਦਾਂ ਹੁਣ ਪਹਿਲਾਂ ਫੇਸ ਧੋਣਾ ਹੈਗਾ ਸਾਬਣ ਨਾਲ, ਜਿੱਦਾਂ ਮੈਂ ਹੁਣ ਫੇਸ ਧੋਇਆ ਹੀ ਆ, ਫੇਸ ਵਾਸ਼ ਨਾਲ ਧੋ ਲਓ। ਆਮ ਹੀ ਹੁਣ ਤਾਂ ਆਮ ਆਪਣੇ ਘਰਾਂ ਦੇ ਵਿੱਚ ਫੇਸ ਵਾਸ਼ ਸਾਰੀ ਲੇਡੀਜ਼ ਹੀ ਵਰਤਦੀਆਂ ਹੈ ਨਾ, ਪਿੰਡਾਂ 'ਚ ਵੀ ਪਤਾ ਲੋਕਾਂ ਨੂੰ ਫੇਸ ਵਾਸ਼ ਹੈ। ਉਹਦੇ ਨਾਲ ਧੋ ਕੇ ਫਿਰ ਆਪਾਂ ਲੈਣਾ ਹੈਗਾ ਇਹ ਇੰਨੀ ਮਾਤਰਾ ਦੇ ਵਿੱਚ ਇਹਨੂੰ ਸਕਰਬ ਨੂੰ ਲੈਣਾ ਹੈਗਾ, ਇਹਨੂੰ ਥੋੜਾ ਜਿਹਾ ਗਿੱਲਾ ਕਰਕੇ ਇਦਾਂ ਕਰਕੇ ਪੰਜ ਮਿੰਟ ਇਹਦੀ ਆਪਾਂ ਮਸਾਜ ਕਰਾਂਗੇ। ਇਹਨੂੰ ਪੋਲਾ ਪੋਲਾ ਹੀ ਇਦਾਂ ਕਰਨਾ। ਬੰਦ ਕਰਦੀ ਵਿੱਚ ਜੀ ਫਿਰ ਮੈਂ। ਹਾਂ, ਲਓ ਜੀ, ਆਪਾਂ ਜੇ ਜ਼ਿਆਦਾ ਹੈਗਾ ਵੀ ਇਹ ਟਾਈਮ ਆਪਣੇ ਕੋਲੇ, ਆਪਾਂ ਦਸ ਮਿੰਟ ਵੀ ਮਸਾਜ ਇਹਦੀ ਕਰ ਸਕਦੇ ਹਾਂ। ਤੇ ਜੇ ਜਲਦੀ ਆਪਾਂ ਨੂੰ ਕਿਤੇ ਵੀ ਜਾਣਾ ਵੀ ਹੈ ਨਾ, ਤੇ ਫੇਸ ਸਾਫ਼ ਨਹੀਂ ਆਪਾਂ ਨੂੰ ਲੱਗ ਰਿਹਾ ਤੇ ਕਰਨਾ ਆਪਾਂ ਜਲਦੀ ਸਾਫ਼ ਕਰਨਾ, ਤਾਂ ਪੰਜ ਮਿੰਟ ਵੀ। ਲਓ ਜੀ, ਹੁਣ ਆਪਾਂ ਲਾਵਾਂਗੇ ਆਹ ਵਾਲਾ ਪੈਕ। ਇਹ ਵਾਲੇ ਪੈਕ ਨੂੰ ਆਪਾਂ ਕਿੱਦਾਂ ਲਾਉਣਾ, ਇਦਾਂ ਇਹ ਅੱਖਾਂ ਦੇ ਜ਼ਿਆਦਾ ਨੇੜੇ ਨਹੀਂ ਲਾਉਣਾ।
ਇਹਨੂੰ ਆਪਾਂ ਰੱਖਣਾ ਹੈਗਾ ਜਦ ਤੱਕ ਸੁੱਕ ਨਹੀਂ ਜਾਂਦਾ। ਇਹਦੇ ਨਾਲ ਆਪਣੀ ਸਕਿਨ ਨਾ ਜਦੋਂ ਸੁੱਕਦਾ, ਉਹਦੇ ਨਾਲ ਟਾਈਟ ਹੋ ਜਾਂਦੀ ਸਕਿਨ। ਜਿੱਦਾਂ ਆਪਾਂ ਪੈਕ ਲਾ ਲਿਆ, ਹੁਣ ਇਸ ਪੈਕ ਨੂੰ ਲਾ ਕੇ ਆਪਾਂ ਪਤਲਾ ਪਤਲਾ ਹਲਕਾ ਹਲਕਾ ਲਾਉਣਾ ਹੈ ਵੀ ਜਿਹੜਾ ਜਲਦੀ ਸੁੱਕ ਜਾਵੇ। ਇਹ ਪੈਕ ਨੂੰ ਲਾ ਕੇ ਆਪਾਂ ਹੱਸਣਾ ਨਹੀਂ ਹੁੰਦਾ ਤੇ ਜ਼ਿਆਦਾ ਬੋਲਣਾ ਨਹੀਂ ਹੁੰਦਾ, ਹੈ ਨਾ? ਜਿੰਨਾ ਟਾਈਮ ਸੁੱਕਦਾ ਨਹੀਂ, ਓਨਾ ਟਾਈਮ ਆਪਾਂ ਚੁੱਪ ਬੈਠਣਾ ਹੁੰਦਾ। ਜੇ ਆਪਾਂ ਹੱਸਾਂਗੇ, ਬੋਲਾਂਗੇ, ਤਾਂ ਫਿਰ ਇਹਦੇ ਨਾਲ ਆਪਣੇ ਫੇਸ ਤੇ ਝੁਰੜੀਆਂ ਪੈ ਜਾਂਦੀਆਂ। ਚਲੋ, ਆਪਾਂ ਫੇਸ ਸਾਫ਼ ਕਰ ਲਿਆ। ਦੇਖੋ, ਮੇਰੇ ਫੇਸ ਤੇ ਗਲੋ ਕਾਫੀ ਜ਼ਿਆਦਾ ਆਇਆ। ਜ਼ਰੂਰੀ ਨਹੀਂ ਹੁੰਦਾ ਮਹਿੰਗੇ ਪ੍ਰੋਡਕਟ ਲਾਉਣ ਨਾਲ ਹੀ ਜਾਂ ਪਾਰਲਰਾਂ ਤੇ ਜਾ ਕੇ ਹੀ ਆਪਾਂ ਆਪਦੇ ਫੇਸ ਦੀ ਕੇਅਰ ਕਰ ਸਕਦੇ ਹਾਂ। ਮੰਨ ਲਓ ਤੁਹਾਡੇ ਕੋਲੇ ਆ ਵੀ ਹੈ ਨਹੀਂ, ਆਪਾਂ ਨਹੀਂ ਇਹ ਵੀ ਨਹੀਂ ਅਫੋਰਡ ਕਰ ਸਕਦੇ, ਨਹੀਂ ਲਿਆ ਸਕਦੇ, ਹੈ ਨਾ? ਫਿਰ ਤੁਸੀਂ ਲੈਣਾ ਹੈਗਾ ਬੇਸਨ। ਬੇਸਨ ਦੇ ਵਿੱਚ ਥੋੜਾ ਜਿਹਾ ਬੇਸਨ ਲੈ ਕੇ ਵਿੱਚ ਇਹਦੇ ਦੁੱਧ ਪਾ ਲਓ ਤੇ ਹਲਦੀ ਪਾ ਲੈਣੀ ਹੈ, ਚੁਟਕੀ ਕੁ ਹਲਦੀ ਪਾਉਣੀ ਆ, ਥੋੜਾ ਜਿਹਾ ਦੁੱਧ ਪਾਉਣਾ। ਇਹਨੂੰ ਇਦਾਂ ਪੈਕ ਤਰ੍ਹਾਂ ਬਣਾ ਕੇ ਘੋਲ ਕੇ ਉਂਗਲ ਦੇ ਨਾਲ ਇਹਨੂੰ ਇਦਾਂ ਹਲਕਾ ਹਲਕਾ ਲਾ ਲੈਣਾ। ਮੈਂ ਤੁਹਾਨੂੰ ਪੈਕ ਲਾ ਕੇ ਤਾਂ ਨਹੀਂ ਬੋਲੀ ਵਿੱਚ ਇਹ ਹੈ ਨਾ ਮਨਾ ਕੀਤਾ ਸੀਗਾ, ਬੋਲਣ ਤੋਂ ਵੀ ਝੁਰੜੀਆਂ ਪੈਂਦੀਆਂ, ਇਸੇ ਕਰਕੇ ਮੈਂ ਹੁਣ ਤੁਹਾਨੂੰ ਬਾਅਦ ਚ ਦੱਸਣ ਲੱਗੀ ਆ ਵੀ ਜੇ ਆਪਣੇ ਕੋਲੇ ਪੈਕ ਵੀ ਹੈ ਨਹੀਂਗਾ ਤਾਂ ਆਪਾਂ ਘਰੇ ਆਰਾਮ ਨਾਲ ਆਪਦੀ ਸਕਿਨ ਦੀ ਬਹੁਤ ਵੀ ਵਧੀਆ ਕੇਅਰ ਕਰ ਸਕਦੇ ਆ। ਜੇ ਜ਼ਿਆਦਾ ਗਰਮੀ ਹੈ, ਜਿੱਦਾਂ ਆਪਾਂ ਧੁੱਪ 'ਚ ਬਾਹਰ ਨਿਕਲਣਾ, ਫਿਰ ਆਪਾਂ ਨੂੰ ਸਨਸਕ੍ਰੀਨ ਲਾਉਣੀ ਬਹੁਤ ਜ਼ਰੂਰੀ ਆ, ਜਿਹੜੀ ਕਿ ਮੈਂ ਲੋਟਸ ਦੀ ਵਰਤਦੀ ਆ। ਇੰਡੀਆ ਵੀ ਮੈਂ ਇਹੀ ਵਰਤਦੀ ਆ, ਮੈਂ ਇੰਡੀਆ ਤੋਂ ਹੀ ਲੈ ਕੇ ਆਈ ਆ। ਜਿੱਦਾਂ ਹੁਣ ਕੈਨੇਡਾ ਦੇ ਵਿੱਚ ਆ ਮੇਰੀਆਂ ਬੇਟੀਆਂ, ਹੈ ਨਾ, ਇੱਥੇ ਆ, ਜ਼ਰੂਰੀ ਨਹੀਂ, ਇੱਥੇ ਬਹੁਤ ਵਧੀਆ ਮਿਲਦੇ ਆ ਪ੍ਰੋਡਕਟ, ਹੈ ਨਾ, ਆਪਾਂ ਨੂੰ ਜ਼ਰੂਰੀ ਨਹੀਂ ਵੀ ਮਹਿੰਗੇ ਹੀ ਲਾਓ। ਇਹਨਾਂ ਨੇ ਇੰਡੀਆ ਤੋਂ ਆ ਸੌਰੀ ਆ ਮੰਗਾਏ ਆ ਮੇਥੋਂ ਤੇ ਇਹ ਹੀ ਅਸੀਂ ਹਫਤੇ ਦੇ ਵਿੱਚ ਇੱਕ ਦਿਨ ਜ਼ਰੂਰ ਵਰਤਦੇ ਆ। ਕਿਉਂ ਇੱਥੇ ਕੁੜੀਆਂ ਦਾ, ਬੱਚਿਆਂ ਦਾ ਕੰਮ ਹੁੰਦਾ ਵੀ ਜਿੱਦਾਂ ਰੈਸਟੋਰੈਂਟਾਂ ਦੇ ਵਿੱਚ ਕੰਮ ਕਰਦੀਆਂ, ਉੱਥੇ ਸੇਕ ਦੇ ਨਾਲ ਕਾਲਾਪਣ ਆ ਜਾਂਦਾ, ਪਿੰਪਲ ਹੋ ਜਾਂਦੇ ਆ, ਬਰੀਕ ਬਰੀਕ ਦਾਣੇ, ਫਿੰਸੀਆਂ ਹੋ ਜਾਂਦੀਆਂ ਹੈ ਨਾ ਬੱਚਿਆਂ ਦੇ। ਚਲੋ ਬਾਹਰ ਵੀ ਕੰਮ ਧੰਦਾ ਕੋਈ ਵੀ ਆ, ਬਾਹਰ ਵੀ ਧੁੱਪੇ ਜਾਂਦੇ ਆ ਤੇ ਉੱਥੇ ਹੋ ਜਾਂਦੇ। ਇਸੇ ਕਰਕੇ ਅਸੀਂ ਹਫਤੇ ਦੇ ਵਿੱਚ ਦੋਨੋਂ ਆਹ ਚੀਜ਼ਾਂ ਜ਼ਰੂਰ ਵਰਤਦੇ ਆ ਤੇ ਜਦੋਂ ਅਸੀਂ ਧੁੱਪ 'ਚ ਨਿਕਲਣਾ, ਉਦੋਂ ਅਸੀਂ ਆ ਵੀ ਸਨਸਕ੍ਰੀਨ ਜ਼ਰੂਰ ਲਾ ਕੇ ਜਾਂਦੇ ਆ। ਤੁਸੀਂ ਵੀ ਜੇ ਤੁਹਾਨੂੰ ਯਕੀਨ ਨਹੀਂ ਹੈਗਾ ਹਜੇ ਵੀ, ਤਾਂ ਤੁਸੀਂ ਮੇਰੀ ਹੁਣ ਵਾਲੀ ਵੀਡੀਓ, ਆਹ ਵਾਲੀ, ਤੇ ਜਿਹੜੀਆਂ ਮੇਰੀਆਂ ਸਾਲ ਪਹਿਲਾਂ ਦੀਆਂ ਪਿੱਛੇ ਆ ਇੰਡੀਆ ਦੀਆਂ, ਉਹ ਵੀ ਦੇਖੋ। ਕਿਉਂ ਆਪਾਂ ਨਹੀਂ ਗੌਰ ਕਰਦੇ, ਆਪਾਂ ਨੂੰ ਕੰਮਾਂ ਧੰਦਿਆਂ ਦੇ ਵਿੱਚੋਂ ਵੇਹਲ ਨਹੀਂ ਮਿਲਦੀ ਹੈ ਨਾ, ਪਰ ਆਪਾਂ ਨੂੰ ਆਪਦੀ ਕੇਅਰ ਜ਼ਰੂਰ ਕਰਨੀ ਚਾਹੀਦੀ ਆ। ਕੰਮ ਧੰਦਾ ਵੀ ਕਰੋ, ਕੰਮ ਧੰਦੇ ਦੇ ਨਾਲ ਨਾਲ ਆਪਦੇ ਆਪ ਦਾ ਵੀ ਖਿਆਲ ਰੱਖੋ। ਮੈਨੂੰ ਹੁਣ ਬੇਟੀਆਂ ਬਿਲਕੁਲ ਨਹੀਂ, ਹਫਤੇ ਦੇ ਵਿੱਚ ਇੱਕ ਵਾਰ ਉਹਨਾਂ ਨੇ ਜ਼ਰੂਰ ਕਹਿਣਾ, ਮੰਮਾ ਸਕਰਬ ਕਰਕੇ ਪੈਕ ਲਾ ਲਓ। ਇਹ ਕੀ ਹੈ, ਦਸ ਮਿੰਟ ਸਾਰੇ ਲੱਗਦੇ ਆ ਤੇ ਐਵੇਂ ਆਪਾਂ ਨੂੰ ਇੱਥੇ ਬੈਠਿਆਂ ਨੂੰ ਘੋਲ ਹੁੰਦੀ ਆ ਕੰਮ ਧੰਦਾ ਕਰਕੇ। ਫੋਨ ਤੇ ਆਪਾਂ ਵੈਸੇ ਬੈਠ ਜਾਈਏ, ਆਪਾਂ ਨੂੰ ਦਸ ਮਿੰਟ ਵੈਸੇ ਗੱਲਾਂ ਬਾਤਾਂ ਕਰਦੇ ਨੂੰ ਲੱਗ ਜਾਂਦੇ, ਬਸ ਓਨੇ ਟਾਈਮ ਦੇ ਵਿੱਚ ਇਹ ਕੰਮ ਆਪਣਾ ਹੋ ਜਾਂਦਾ। ਤੇ ਚਲੋ ਜੀ, ਕਰਦੇ ਰਵਾਂਗੇ ਗੱਲਾਂ ਬਾਤਾਂ। ਅੱਜ ਵਾਲਾ ਹੀ ਮੇਰੇ ਜੇ ਤੁਹਾਨੂੰ ਇਹ ਵਾਲਾ ਆਈਡੀਆ, ਇਹ ਵਾਲਾ ਮੈਂ ਤੁਹਾਨੂੰ ਜੋ ਵੀ ਦੱਸਿਆ ਹੈਗਾ ਸਕਿਨ ਕੇਅਰ ਬਾਰੇ ਵਧੀਆ ਲੱਗਿਆ ਤਾਂ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਕਰਦੇ ਰਵਾਂਗੇ ਗੱਲਾਂ। ਹੁਣ ਆਪਾਂ ਫੇਸ ਪੈਕ ਵੀ ਇਹਦੇ ਨਾਲ ਹੀ ਲਾਇਆ ਤੇ ਸਕਰਬ ਵੀ। ਦੇਖੋ, ਪਾਣੀ ਵੀ ਗੰਦਾ ਹੋ ਗਿਆ, ਇਹਦੇ ਨਾਲ ਆਪਾਂ ਹੁਣ ਸਾਫ਼ ਕਰ ਲਿਆ। ਹੁਣ ਆਪਾਂ ਚੰਗੀ ਤਰ੍ਹਾਂ ਫੇਸ ਸਾਫ਼ ਕਰਕੇ ਤੇ ਸਨਸ ਆਹ ਲਾਵਾਂਗੇ ਆਪਾਂ ਸਨਸਕਰੀਨ, ਹੈ ਨਾ? ਜੇ ਇਹ ਵੀ ਹੈ ਨਹੀਂ ਤਾਂ ਬਹੁਤ ਸਸਤੇ 'ਚ ਮਿਲ ਜਾਂਦੀ ਹੈ ਨਿਵੀਆ ਸੌਫਟ, ਇਹ ਵਾਲੀ ਵੀ ਵਧੀਆ ਹੁੰਦੀ ਹੈ। ਬੰਦ ਕਰ। ਆਪਾਂ ਫੇਸ ਸਾਫ਼ ਕਰਕੇ ਚੰਗੀ ਤਰ੍ਹਾਂ, ਉਦੋਂ ਬਾਅਦ ਚੋਂ ਆਪਾਂ ਲਾਉਣੀ ਹੁੰਦੀ ਕਰੀਮ। ਜਿੱਦਾਂ ਇਹ ਹੈਗੀ ਕੱਲੀ ਸਨਸਕਰੀਨ ਤੇ ਇਹ ਹੈਗੀ ਹੈ ਕਰੀਮ। ਇਹ ਪਹਿਲਾਂ ਲਾਉਣੀ ਆ, ਫਿਰ ਇਹ ਲਾਉਣੀ ਆ। ਸਨਸਕਰੀਨ ਬਾਅਦ ਚ ਲਾਉਣੀ, ਪਹਿਲਾਂ ਕੋਈ ਵੀ ਕਰੀਮ ਲਾ ਕੇ। ਜਿੱਦਾਂ ਇਹਦੇ ਵਿੱਚ ਹੁਣ ਫਾਊਂਡੇਸ਼ਨ ਵੀ ਆ, ਮੋਇਸਚਰਾਈਜ਼ਰ ਵੀ ਆ ਤੇ ਸਨਸਕਰੀਨ ਵੀ, ਇਹ ਤਿੰਨੋਂ ਇਹਦੇ ਵਿੱਚ ਹੈਗੀਆਂ ਇਕੱਠੀਆਂ। ਮੈਂ ਇਹੀ ਵਰਤਦੀ ਆ, ਇਹੀ ਮੈਂ ਇੰਡੀਆ ਵਰਤਦੀ, ਇਹੀ ਮੈਂ ਹੁਣ ਇੱਥੇ ਲੈ ਕੇ ਆਈ ਆ। ਆਪਾਂ ਇਹੀ ਲਾਵਾਂਗੇ ਤੇ ਅੱਗੇ ਤੋਂ ਵੀ ਤੁਹਾਨੂੰ ਆਪਾਂ ਇਦਾਂ ਦੀ ਵੀਡੀਓ ਵਧੀਆ ਵਧੀਆ ਵੀ, ਜਿੱਦਾਂ ਕੋਈ ਜਿਊਲਰੀ ਕਿਵੇਂ ਰੱਖਣੀ ਆ, ਕੁਝ ਵੀ, ਆਪਾਂ ਤੁਹਾਨੂੰ ਵਧੀਆ ਵਧੀਆ ਵੀਡੀਓ ਦਿੰਦਾ ਰਵਾਂਗੇ। ਤੇ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਜੇ ਥੋੜੀ ਜਿਹੀ ਵੀ ਵਧੀਆ ਲੱਗਦੀ ਹੁੰਦੀ ਹੈ ਵੀਡੀਓ ਤਾਂ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਜਰੂਰ ਕਰਿਆ ਕਰੋ। ਤੇ ਚਲੋ ਜੀ, ਅੱਜ ਸਿਰਫ ਬਸ ਇੰਨਾ ਹੀ ਆਪਾਂ ਤੁਹਾਨੂੰ ਸਕਿਨ ਕੇਅਰ ਬਾਰੇ ਦੱਸਣਾ ਸੀਗਾ ਤੇ ਮਿਲਦੇ ਆ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।